ਹਾਂਜੀ, ਸੌਫਟ ਔਰਗੈਂਜ਼ਾ ਦਾ ਇਹ ਆਪਣੇ ਕੋਲ ਬਿਊਟੀਫੁਲ ਹੈਂਡ ਵਰਕ ਹੋਇਆ ਸੂਟ ਰਹੇਗਾ। ਬੈਕ ਪਲੇਨ ਰਹੇਗੀ। ਇਸ ਦੀ ਲੈਂਥ 45 ਰਹੇਗੀ। ਬਾਟਮ ਇਸ ਦੀ ਸੰਤੂਨ ਦੀ 3 ਮੀਟਰ ਰਹੇਗੀ। ਦੁਪੱਟਾ ਪਿਓਰ ਸ਼ਿਫੋਨ ਦਾ, 1999 ਵਿੱਚ ਬਾਈ ਕਰ ਸਕਦੇ ਹੋ। ਇਹ ਪਸ਼ਮੀਨਾ ਦਾ ਪ੍ਰਿੰਟ ਰਹੇਗਾ, ਸ਼ਰਟ ਰਹੇਗੀ ਪਸ਼ਮੀਨੇ ਦੀ, ਬਹੁਤ ਸੋਹਣੇ ਫਲਾਵਰ ਬਣੇ, ਪ੍ਰਿੰਟ ਆ ਫਲਾਵਰਾਂ ਦਾ। ਸਟਾਲ ਵੈਲਵਟ ਦਾ ਹੀ ਰਹੇਗਾ ਜੀ। ਇਸ ਦੇ ਨਾਲ ਬਾਟਮ ਪਸ਼ਮੀਨਾ ਦੀ ਰਹੇਗੀ। 1099 ਵਿੱਚ ਇਹ ਵੀ ਤੁਸੀਂ ਘਰ ਬੈਠੇ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਗਲਾਸ ਸਿਲਕ ਸ਼ਰਟ ਰਹੇਗੀ ਵਿਦ ਸ਼ਿਮਰ the bottom. 2.5 metre shirt ਆ, 2.5 ਮੀਟਰ ਬਾਟਮ ਆ। ਮੈਚਿੰਗ ਸੂਟ ਵਿਦਆਊਟ ਦੁਪੱਟਾ 1400 ਦੇ ਵਿੱਚ ਘਰ ਬੈਠੇ ਤੁਸੀਂ ਇਹ ਬਾਈ ਕਰ ਸਕਦੇ ਹੋ। ਨੈਕਸਟ ਇਹ ਸਟਾਲ ਸੂਟ ਰਹੇਗਾ ਜੀ। 2.5 ਮੀਟਰ ਸ਼ਰਟ ਪਸ਼ਮੀਨਾ ਦੀ, ਬਾਟਮ ਪਸ਼ਮੀਨਾ ਦੀ, 499 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਤਿੰਨ ਡਿਜ਼ਾਈਨ ਅਵੇਲੇਬਲ ਆ। ਇਹ 3.5 ਮੀਟਰ ਵੱਡੇ ਪਣੇ ਦਾ ਗਰਮ ਵਿੰਟਰ ਲਈ ਸਟੱਫ ਆ, ਬਹੁਤ ਹੀ ਗਰਮ ਸੂਟ ਹੁੰਦੇ ਨੇ। 299 ਵਿੱਚ ਬਾਈ ਕਰ ਸਕਦੇ ਹੋ। ਇਹ ਲਿਮਟਿਡ ਸਟਾਕ ਆ। ਇਹ ਵੀ ਵੈਲਵਟ ਰਹੇਗਾ, 3.25 ਮੀਟਰ ਵੱਡੇ ਪਣੇ ਦਾ, ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵਰਕ ਮਿਲੇਗਾ, ਸਟਾਲ ਮਿਲੇਗਾ। 599 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਦੋ ਡਿਜ਼ਾਈਨ ਅਵੇਲੇਬਲ ਆ। ਇਹ 5 ਮੀਟਰ ਸੂਟ ਆ। ਇਹ ਵੀ ਜੀ ਤੁਹਾਨੂੰ ਥ੍ਰੈਡ ਵਰਕ ਮਿਲ ਜਾਏਗਾ ਇਸ ਤੇ, ਬਾਜ਼ੂ ਤੇ ਵੀ ਵਰਕ ਮਿਲੇਗਾ, ਵੈਲਵਟ ਦਾ ਰਹੇਗਾ। 1980 ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਜਾਰਜਟ ਦੇ ਸੂਟ ਰਹਿਣਗੇ। 2.5 ਮੀਟਰ ਸ਼ਰਟ ਹੈ, 2.5 ਮੀਟਰ ਬਾਟਮ, 2.5 ਮੀਟਰ ਦੁਪੱਟਾ, ਡਿਜ਼ਾਈਨਰ ਦੁਪੱਟਾ ਐਂਡ ਸ਼ਰਟ ਰਹੇਗੀ। 750 ਦੇ ਵਿੱਚ ਤੁਸੀਂ ਇਹ ਵੀ ਕੋਈ ਕਲਰ ਇਹਨਾਂ ਚੋਂ ਬਾਈ ਕਰ ਸਕਦੇ ਹੋ। ਮੇਰਾ WhatsApp number mention ਹੁੰਦਾ, ਉਸ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਕੋਈ ਵੀ ਸੂਟ ਬਾਈ ਕਰਨਾ, ਉਸ ਤੇ ਆਰਡਰ ਕਰ ਸਕਦੇ ਹੋ। 2.5 ਮੀਟਰ ਸ਼ਰਟ ਰਹੇਗੀ ਮਸਲੀਨ ਕਾਟਨ ਦੀ, ਥ੍ਰੈਡ ਵਰਕ ਹੋਇਆ ਤੇ ਤੁਹਾਨੂੰ ਬਾਟਮ ਤੇ ਵੀ ਮਸਲੀਨ ਕਾਟਨ ਦੀ ਮਿਲੇਗੀ, ਉਸ ਤੇ ਵੀ ਵਰਕ ਮਿਲੇਗਾ। ਦੁਪੱਟਾ 2.25 ਮੀਟਰ, 770 ਦੇ ਵਿੱਚ ਇਹ ਤੁਸੀਂ ਘਰ ਬੈਠੇ ਬਾਈ। ਇਹ ਜਾਰਜਟ ਰਹੇਗਾ ਜੀ, 2.5 ਮੀਟਰ ਸ਼ਰਟ ਰਹੇਗੀ, ਵਰਕ ਮਿਲੇਗਾ ਦੁਪੱਟੇ ਤੇ, ਸ਼ਰਟ ਤੇ, ਪਲੇਨ ਇਸ ਦੇ ਨਾਲ ਬਾਟਮ, 2.5 ਮੀਟਰ ਜਾਰਜਟ ਦੀ, 650 ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਕਲਰ ਬਾਈ ਕਰ ਸਕਦੇ ਹੋ। ਡਿਜ਼ਾਈਨ ਸੇਮ ਰਹੇਗਾ ਔਰ ਕਲਰ ਇਸ ਦੇ ਬਹੁਤ ਹੀ ਪਿਆਰੇ ਨੇ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਇਹ ਵਾਲੀ ਵਿੰਟਰ ਕਲੈਕਸ਼ਨ ਹੈ, ਕਾਨੀ ਦੇ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਵੇਟ ਸੇਲ ਹੋ ਰਹੇ ਨੇ। ਪਸ਼ਮੀਨਾ ਦੇ ਸੂਟ ਆ ਵਿਦ ਕਾਨੀ ਦੇ, ਇਸ ਦੇ ਨਾਲ ਸਟਾਲ ਰਹੇਗਾ, ਪਸ਼ਮੀਨਾ ਦੀ ਬਾਟਮ ਰਹੇਗੀ ਕਾਨੀ ਵਾਲੀ ਔਰ ਇਸ ਦਾ ਜੋ ਪ੍ਰਾਈਸ ਆ 1100, ਫ੍ਰੀ ਸ਼ਿਪਿੰਗ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਇਹਨਾਂ ਸੂਟਾਂ ਵਿੱਚੋਂ ਬਾਈ ਕਰ ਸਕਦੇ ਹੋ। ਡਿਜ਼ਾਈਨ ਜੋ ਅਵੇਲੇਬਲ ਆਪਾਂ ਐਡ ਕੀਤੇ ਨੇ, ਕਲਰ ਵੀ ਬਹੁਤ ਹੀ।